ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। Sadi Kheti YouTube channel ਤੇ Sadi Kheti Facebook page ਤੇ ਤੁਹਾਡਾ ਸਵਾਗਤ ਹੈ। ਕਿਸਾਨ ਭਰਾਵੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਦੇ ਵਿੱਚ ਗੰਢੀ ਵਾਲਾ ਮੋਥਰਾ ਜਾਂ ਝੋਨੇ ਦੇ ਵਿੱਚ ਜਿਹੜਾ ਸਤਰੀ ਵਾਲਾ ਮੋਥਰਾ ਜਿਹਾ ਹੋ ਜਾਂਦਾਗਾ, ਉਹਦਾ ਆਪਾਂ ਘੱਟ ਖਰਚੇ ਦੇ ਵਿੱਚ ਤੇ ਬਹੁਤ ਸਹੀ ਇਲਾਜ ਕਿਵੇਂ ਕਰ ਸਕਦੇ ਹਾਂ। ਜੋ ਕਿਸਾਨ ਵੀਰ ਨਵੇਂ ਆ, ਉਹ Sadi Kheti YouTube channel ਨੂੰ ਸਬਸਕ੍ਰਾਈਬ ਕਰ ਲੈਣ ਅਤੇ Sadi Kheti Facebook page ਨੂੰ ਲਾਈਕ ਤੇ ਫੋਲੋ ਕਰ ਲੈਣ। ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜਿਹੜਾ ਮੋਥਰਾ ਨਦੀਨ ਹੈਗਾ, ਚਾਹੇ ਉਹ ਸਤਰੀ ਵਾਲਾ ਹੋਵੇ ਚਾਹੇ ਉਹ ਗੰਢੀ ਵਾਲਾ ਹੋਵੇ, ਉਹ ਬਹੁਤ ਹੀ ਖਤਰਨਾਕ ਆ, ਕਿਉਂਕਿ ਛੇਤੀ ਇਹਦਾ ਇਲਾਜ ਨਹੀਂ ਹੁੰਦਾ ਤੇ ਛੇਤੀ ਇਹਨੂੰ ਆਪਾਂ ਖਤਮ ਨਹੀਂ ਕਰ ਸਕਦੇ। ਉਹਦੇ ਕਰਕੇ ਕੀ ਆ, ਜਿਹੜੀ ਜਿੰਨੀ ਵੀ ਆਪਾਂ ਆਪਣੀ ਫਸਲ ਨੂੰ ਖਾਦ ਖੁਰਾਕ ਪਾਉਂਦੇ ਆਗੇ, ਉਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆਪ ਹੀ ਲੈ ਜਾਂਦਾ ਗਾ, ਆਪਣੀ ਫਸਲ ਨੂੰ ਘੱਟ ਲੱਗਦਾ ਗਾ। ਤੇ ਇਹਦੇ ਵਿੱਚ ਕੀ ਹੁੰਦਾ ਗਾ ਵੀ ਜੇ ਇਸ ਵਾਰ ਆਪਣੇ ਖੇਤ ਵਿੱਚ ਮੋਥਰਾ ਆਉਂਦਾ ਗਾ ਤਾਂ ਅਗਲੇ ਸਾਲ ਜ਼ਰੂਰ ਹੀ ਆਉਂਦਾ ਆਉਂਦਾ, ਕਿਉਂਕਿ ਇਹ ਬਾਅਦ ਵਿੱਚ ਝੋਨੇ ਦੇ ਉੱਪਰ ਦੀ ਲੰਘ ਜਾਂਦਾ ਤੇ ਬੀਜ ਆਪਣਾ ਬਣਾ ਲੈਂਦਾ ਗਾ। ਤੇ ਜਿਹੜਾ ਗੰਢੀ ਵਾਲਾ ਮੋਥਰਾ, ਉਹਦੀ ਤਾਂ ਗੰਢੀ ਆਪਣੇ ਖੇਤ ਦੇ ਵਿੱਚ ਜਾਂ ਉਹਦੇ ਜੜ ਵਿੱਚ ਬਣਾ ਹੀ ਲੈਣੀ ਹੈਗੀ। ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਗਾ, ਇਸ ਵਾਰ ਤਾਂ ਤੁਹਾਨੂੰ ਮੈਂ ਦੱਸਣ ਲੱਗਿਆ ਸਪਰੇਅ ਜਿਹੜੀ ਕਰਨੀ ਹੈਗੀ, ਅਗਲੇ ਸਾਲ ਤੋਂ ਤੁਸੀਂ ਸਭ ਤੋਂ ਪਹਿਲਾਂ ਆਪਣੇ ਖੇਤ ਵਿੱਚ ਹੁਣ ਗੌਰ ਰੱਖਣੀ ਆ ਵੀ ਕਿਹੜੇ ਖੇਤ ਵਿੱਚ ਤੁਹਾਡੇ ਮੋਥਰਾ ਹੁੰਦਾ ਗਾ। ਉੱਥੇ ਕੀ ਕਰਨਾ ਤੁਸੀਂ, ਜਿਹੜੀ ਤੁਸੀਂ ਕੱਖਾਂ ਵਾਸਤੇ ਪਟੀਲਾ ਕਲੋਰ ਦਵਾਈ ਪਾਉਂਦੇ ਹੋਗੇ, ਉਹਦੇ ਨਾਲ ਅੱਸੀ ਗ੍ਰਾਮ ਦੀ ਸਾਥੀ ਦੀ ਪੁੜੀ ਜ਼ਰੂਰ ਪਾਇਓ। ਉਹਦੇ ਨਾਲ ਕੀ ਆ, ਜਿਹੜਾ ਤੁਹਾਡਾ ਮੋਥਰਾ ਗਾ, ਚਾਹੇ ਉਹ ਗੰਢੀ ਵਾਲਾ ਹੋਵੇ ਚਾਹੇ ਛਤਰੀ ਵਾਲਾ ਹੋਵੇ, ਉਹ ਜਰਮੀਨੇਟ ਨਹੀਂ ਹੁੰਦਾ, ਮਤਲਬ ਹਰਾ ਨਹੀਂ ਹੁੰਦਾ ਉਹ। ਇਸ ਕਰਕੇ ਤੁਸੀਂ ਉਹਦਾ ਪਹਿਲਾਂ ਵੀ ਇਲਾਜ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਆਂਗੇ ਵੀ ਜੇਕਰ ਹੁਣ ਤੁਹਾਡੇ ਖੇਤ ਵਿੱਚ ਹਰਾ ਹੋ ਗਿਆ, ਹੁਣ ਉਹਦਾ ਇਲਾਜ ਕੀ ਆ। ਹੁਣ ਤੁਸੀਂ ਪਹਿਲਾਂ ਤਾਂ ਆਪਣੇ ਖੇਤ ਦਾ ਜਿਹੜਾ ਪਾਣੀ ਹੈਗਾ ਉਹਨੂੰ ਸੁਕਾ ਲੈਣਾ। ਜਦੋਂ ਤੁਹਾਡੇ ਖੇਤ ਵਿੱਚ ਪਾਣੀ ਸੁੱਕ ਗਿਆ, ਧੌੜੀਆਂ ਵਿੱਚ ਵੀ ਪਾਣੀ ਨਹੀਂ ਹੋਣਾ ਚਾਹੀਦਾ, ਜਿੱਥੇ ਨੀਵੇਂ ਥਾਂ ਕਈ ਵਾਰੀ ਪਾਣੀ ਖੜਾ ਹੁੰਦਾ ਉਹ ਵੀ ਪਾਣੀ ਨਹੀਂ ਹੋਣਾ ਚਾਹੀਦਾ, ਪੂਰਾ ਖੇਤ ਆਪਣਾ ਸੁੱਕਿਆ ਹੋਣਾ ਚਾਹੀਦਾ ਗਾ। ਉਦੋਂ ਬਾਅਦ ਕੀ ਕਰਨਾ ਤੁਸੀਂ, ਇੱਕ ਐਲਮੈਕਸ ਨਾਂ ਦੀ ਦਵਾਈ ਆਉਂਦੀ ਹੈਗੀ, ਅੱਠ ਗ੍ਰਾਮ ਉਹਦੀ ਡੋਜ਼ ਆ ਸਾਰੀ ਹੋਈ। ਤੁਸੀਂ ਐਲ ਐਲਮੈਕਸ ਨਾਂ ਦੀ ਪੁੜੀ ਬਾਜ਼ਾਰ ਚੋਂ ਲੈ ਆਉਣੀ ਹੈਗੀ, ਡੇਢ ਸੌ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਪਾਣੀ ਲਾਉਣਾ ਗਾ। ਅਤੇ ਜੇਕਰ ਤੁਸੀਂ ਆਪਣੇ ਜਿਹੜੇ ਇੰਜਨ ਵਾਲੇ ਢੋਲ ਨੇ ਉਹ ਤੁਸੀਂ ਵਰਤਦੇ ਹੋ ਤਾਂ ਉਹ ਛੇ ਪੈਣਗੇ ਇੱਕ ਏਕੜ ਦੇ ਵਿੱਚ। ਉਹਦੇ ਵਾਸਤੇ ਤੁਸੀਂ ਕੀ ਕਰਨਾ, ਇੱਕ ਬਾਲਟੀ ਦੇ ਵਿੱਚ ਛੇ ਲੀਟਰ ਪਾਣੀ ਲੈ ਲੈਣਾ, ਉਹਦੇ ਵਿੱਚ ਪੁੜੀ ਘੋਲ ਲੈਣੀ ਆ ਤੇ ਹਰੇਕ ਪੰਪ ਦੇ ਵਿੱਚ ਇੱਕ ਲੀਟਰ ਪਾ ਕੇ ਤੁਸੀਂ ਪਾਣੀ ਪਾ ਕੇ ਘੋਲ ਕੇ ਉਹਦਾ ਚੰਗੀ ਤਰ੍ਹਾਂ ਸਪਰੇਅ ਕਰ ਦੇਣੀ ਆ, ਤਾਂ ਜੋ ਕੋਈ ਪਾੜਾ ਪੂੜਾ ਜਾਂ ਨਾ ਰਹੇ, ਚੰਗੀ ਤਰ੍ਹਾਂ ਸਪਰੇਅ ਕਰ ਦੇਣੀ ਆ। ਕਿਉਂਕਿ ਡੇਢ ਸੌ ਲੀਟਰ ਜਦ ਪਾਣੀ ਲਾਉਂਗੇ ਸਪਰੇਅ ਤਕਰੀਬਨ ਸਾਰੇ ਹੀ ਖੇਤ ਵਿੱਚ ਆਪਣੇ ਹੋ ਜਾਣੀ ਆ। ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਣਾ ਗਾ ਵੀ ਜਿਹੜੀ ਇਹ ਮੋਥਰੇ ਵਾਲੀ ਸਪਰੇਅ ਆ, ਇਹ ਵੀਹ ਤੋਂ ਝੋਨਾ ਲਾਉਣ ਤੋਂ ਬਾਅਦ ਵੀਹ ਤੋਂ ਪੱਚੀ ਦਿਨਾਂ ਦੇ ਅੰਦਰ ਅੰਦਰ ਤੁਸੀਂ ਕਰ ਲੈਣੀ ਆ, ਕਿਉਂਕਿ ਉਸ ਤੋਂ ਬਾਅਦ ਕੀ ਹੁੰਦਾ ਗਾ ਕਿ ਆਪਣਾ ਜਿਹੜਾ ਝੋਨਾ ਬੂਝਾ ਵੱਧ ਮਾਰ ਜਾਂਦਾ ਤੇ ਉਹ ਮੋਥਰੇ ਦੇ ਉੱਪਰ ਦਵਾਈ ਨਹੀਂ ਪੈਂਦੀ। ਤੇ ਜਦੋਂ ਤੁਸੀਂ ਸਪਰੇਅ ਕਰ ਲਈ, ਉਸ ਤੋਂ ਦੋ ਦਿਨ ਤੁਸੀਂ ਪਾਣੀ ਉਹਨੂੰ ਨਹੀਂ ਲਾਉਣਾ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਜਿਵੇਂ ਵੀ ਰੂਟੀਨ ਦੇ ਵਿੱਚ ਪਾਣੀ ਲਾਉਂਦੇ ਹੋ, ਉਹਨੂੰ ਪਾਣੀ ਲਾਈ ਚੱਲੋ ਤੇ ਜਿਹੜਾ ਤੁਹਾਡਾ ਗੰਢੀ ਵਾਲਾ ਮੋਥਰਾ ਉਹ ਜੜ ਦੇ ਵਿੱਚੋਂ ਇਹ ਦਵਾਈ ਖਤਮ ਕਰ ਦਊਗੀ। ਕਿਸਾਨ ਭਰਾਵੋ, ਦਵਾਈਆਂ ਤਾਂ ਹੋਰ ਵੀ ਨੇ, ਪਰ ਜਿਹੜੀ ਇਹ ਇਹ ਐਲਮੈਕਸ ਨਾਂ ਦੀ ਦਵਾਈ ਆ, ਇਹ ਦੋਨਾਂ ਮੋਥਰਿਆਂ ਤੇ ਕੰਮ ਕਰਦੀ ਆ। ਦੂਜੀਆਂ ਦਵਾਈਆਂ ਕੋਈ ਗੰਢੀ ਵਾਲੇ ਮੋਥਰੇ ਤੇ ਨਹੀਂ ਕੰਮ ਕਰਦੀ, ਕੋਈ ਛਾਤਰੀ ਵਾਲੇ ਮੋਥਰੇ ਤੇ ਨਹੀਂ ਕੰਮ ਕਰਦੀ। ਕੁਝ ਕਿਸਾਨ ਭਰਾ ਕਹਿ ਰਹੇ ਆ ਵੀ ਟੂ ਫੋਰ ਡੀ ਅਸੀਂ ਵਰਤ ਸਕਦੇ ਹਾਂ। ਕਿਸਾਨ ਭਰਾ, ਟੂ ਫੋਰ ਡੀ ਤੁਸੀਂ ਵਰਤ ਸਕਦੇ ਹੋ, ਪਰ ਉਹ ਆਪਣੀ ਫਸਲ ਦੇ ਉੱਪਰ ਮਾੜੇ ਪ੍ਰਭਾਵ ਪਾਉਂਦੀ ਹੈਗੀ, ਮਤਲਬ ਆਪਣੀ ਝਾੜ ਦੇ ਵਿੱਚ ਅਸਰ ਕਰਦੀ ਹੈਗੀ। ਜਿਹੜੀ ਇਹ ਦਵਾਈ ਆ, ਇਹ ਤੁਹਾਡੇ ਜਿਹੜੇ ਝੋਨੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਉਹਦੇ ਤੇ ਸਪਰੇਅ ਹੋਈ ਆ ਜਾਂ ਨਹੀਂ ਹੋਈ। ਕਿਸਾਨ ਭਰਾਵੋ, ਜੇਕਰ ਇਸ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੇ ਕਿਸਾਨ ਭਰਾਵਾਂ ਨੂੰ ਮੋਥਰੇ ਦੀ ਸਮੱਸਿਆ ਉਹਨਾਂ ਦੇ ਝੋਨੇ ਵਿੱਚ ਆਈ ਹੈਗੀ, ਉਹ ਆਪਣਾ ਸਹੀ ਇਲਾਜ ਕਰ ਸਕਣ। ਕਿਸਾਨ ਭਰਾਵੋ, ਬਹੁਤ ਬਹੁਤ ਧੰਨਵਾਦ।